ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਤੁਹਾਡੇ YouTube channel ਤੇ। ਮੈਂ ਕਾਫੀ ਟਾਈਮ ਤੋਂ ਵੀਡੀਓ ਪਾ ਰਹੀ ਹਾਂ ਤੇ ਇਹ ਵੀਡੀਓ ਮਸ਼ੀਨ ਵਰਕ ਤੇ ਹੈ ਜੀ। ਇਹਦੇ ਵਿੱਚ ਮੈਂ ਮਸ਼ੀਨ ਵਰਕ ਵਾਲੇ ਡਿਜ਼ਾਈਨਾਂ ਨੂੰ ਐਡ ਕੀਤਾ ਗਾ। ਤੁਸੀਂ ਚਾਹੋ ਤਾਂ ਸਾਥੋਂ ਵੀ ਵਰਕ ਕਰਵਾ ਸਕਦੇ ਹੋ ਤੇ ਜਾਂ ਇਸ ਤੋਂ ਆਈਡੀਆ ਲੈ ਕੇ ਕਿਸੇ ਹੋਰ ਤੋਂ ਵੀ ਵਰਕ ਕਰਵਾ ਸਕਦੇ ਹੋ। ਇਹਦੇ ਵਿੱਚ ਜਿਹੜੇ ਅਸੀਂ ਵਰਕ ਕੀਤੇ ਹੋਏ ਆ, ਉਹਨਾਂ ਸੂਟਾਂ ਦੇ ਡਿਜ਼ਾਈਨਾਂ ਨੂੰ ਮੈਂ ਐਡ ਕੀਤਾ ਹੈਗਾ ਤੇ ਇਹਦੇ ਵਿੱਚ ਤੁਹਾਨੂੰ ਕਾਫੀ ਡਿਜ਼ਾਈਨ ਮਿਲ ਜਾਣਗੇ। ਪੌਂਚੇ ਵਰਕ ਦਾ ਵੀ ਡਿਜ਼ਾਈਨ ਮਿਲ ਜੂਗਾ, ਹੈਵੀ ਵਰਕ, ਬਾਜੂ ਵਰਕ, ਦੁਪੱਟੇ ਤੇ ਕੱਟ ਵਰਕ ਤੇ ਸਿੰਪਲ ਵਰਕ ਦੇ ਡਿਜ਼ਾਈਨ ਵੀ ਇਹਦੇ ਵਿੱਚ ਐਡ ਕੀਤੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ WhatsApp number ਦਿੱਤਾ ਹੋਇਆ ਵੀਡੀਓ ਦੇ ਵਿੱਚ, ਉਸ ਤੇ ਤੁਸੀਂ ਮੈਸੇਜ ਕਰਕੇ ਵਰਕ ਕਰਵਾ ਸਕਦੇ ਹੋ। ਧੰਨਵਾਦ ਜੀ।